ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਦੋਸਤੋ ਤੁਹਾਡੇ ਲਈ ਇੱਕ ਖਾਸ vlog ਤੇ ਖਾਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਹਾਂ ਦੋਸਤੋ, ਰਾਜਸਥਾਨ ਸ੍ਰੀ ਗੰਗਾਨਗਰ। ਤੇ ਇਸ ਟਾਈਮ ਆਪਾਂ ਖੜੇ ਆ ਸੂਰਤਗੜ੍ਹ ਰੋਡ ਦੇ ਉੱਪਰ ਤੇ ਪਿੱਛੇ ਜਿਹੜਾ ਦਿਖਾਲ ਦਈਏ ਇੱਕ ਫੋਰਨ ਦਾ ਮਾਹੌਲ ਜਿਹੜਾ ਹੈਗਾ ਇੱਥੇ ਬਣਿਆ ਹੋਇਆ, ਬਹੁਤ ਹੀ ਵਧੀਆ ਮਾਲ ਬਣਿਆ ਹੋਇਆ ਆ। ਤੇ ਜੇ ਆਪਾਂ ਰਮਨ ਜੀ ਇੱਧਰ ਝਾਤੀ ਮਰਾ ਦਈਏ, ਸਾਈਨ ਜਿਹੜਾ ਹੈਗਾ ਆ N H sixty two Suratgarh national highway ਦੇ ਉੱਤੇ ਆਪਾਂ ਖੜੇ ਆ ਤੇ ਬਹੁਤ ਹੀ ਖੂਬਸੂਰਤ ਇੱਥੇ ਮਾਲ ਬਣਿਆ ਹੋਇਆ ਆ। ਆਪਾਂ ਇਹਨੂੰ ਮਾਲ ਵੀ ਨਹੀਂ ਕਹਿ ਸਕਦੇ, ਕਮਰਸ਼ੀਅਲ ਆਊਟਲੈਟਸ ਜਿਹੜੀਆਂ ਹੈਗੀਆਂ ਆ, ਜਿਹਦੇ ਵਿੱਚ ਬਹੁਤ ਹੀ ਆਪਾਂ ਜੇ ਕਹਿ ਲਈਏ ਹਾਈ ਬ੍ਰਾਂਡ ਸਟੋਰਸ ਆ, ਕੈਫਟੀਰੀਆਸ ਜਿਹੜੇ ਬਣੇ ਹੋਏ ਆ ਜਿੱਥੇ ਤੁਸੀਂ ਖਾ ਸਕਦੇ ਆ ਆਪਣਾ, ਗ੍ਰਿਲ ਮਾਸਟਰ ਜਿੱਥੇ ਤੁਹਾਨੂੰ ਇੱਕ ਹੈਲਥੀ ਖਾਣਾ ਮਿਲ ਜਾਊਗਾ। ਤੇ ਅੱਗੇ ਵੀ ਚੱਲਦੇ ਆ, ਨਾਲ ਦੀ ਨਾਲ ਦੋ ਤਿੰਨ ਹੋਰ ਵੀ ਹੈਗੇ ਆ। ਤੇ ਇੱਕ ਝਾਤੀ ਤੁਹਾਨੂੰ ਮਾਰ ਦਿੰਨੇ ਆ ਆਪਾਂ, ਜਿੰਨੇ ਵੀ ਕਮਰਸ਼ੀਅਲ ਯੂਨਿਟ ਬਣੇ ਹੋਏ ਆ, ਰੈਸਟੋਰੈਂਟ ਵੀ ਬਣੇ ਹੋਏ ਆ ਇੱਥੇ। ਜ਼ਿਆਦਾ ਲੋਕੀ ਖਾਣ ਪੀਣ ਦਾ ਜਿਹੜਾ ਜੇ ਤੁਹਾਨੂੰ ਮਾਹੌਲ ਦਿਖਾ ਲਈਏ ਕਿ ਸ਼ਾਮ ਨੂੰ ਈਵਨਿੰਗ ਨੂੰ ਲੋਕ ਇੱਥੇ ਜ਼ਿਆਦਾ ਆਉਂਦੇ ਆ, ਕਿਉਂਕਿ ਗਰਮੀ ਆ, ਧੁੱਪ ਆ, ਧੁੱਪ ਦੇ ਵਿੱਚ ਸਾਡੇ ਵਰਗੇ ਪਾਗਲ ਹੀ ਨਿਕਲਦੇ ਆ। ਤੇ ਮੈਨੂੰ ਨਹੀਂ ਲੱਗਦਾ ਕੋਈ ਇੰਨੀ ਧੁੱਪ ਦੇ ਵਿੱਚ ਅਕਲਮੰਦ ਜਿਹੜਾ ਬੰਦਾ ਕੋਈ ਨਿਕਲਦਾ ਹੋਊਗਾ, ਕਿਉਂਕਿ ਇਸ ਟਾਈਮ ਇੱਕ ਸੰਡੇ ਆ, ਸੰਡੇ ਦੇ ਨਾਲ ਨਾਲ ਲੋਕੀ ਜਿਹੜੇ ਹੈਗੇ ਆ ਹੁਣ ਸ਼ਾਮ ਨੂੰ ਚਹਿਲ ਪਹਿਲ ਵਾਸਤੇ ਨਿਕਲਣਗੇ। ਤੇ ਜੇ ਤੁਹਾਨੂੰ ਇੱਧਰ ਮੇਰੇ ਖੱਬੇ ਪਾਸੇ ਲੈ ਕੇ ਚੱਲੀਏ, ਬਹੁਤ ਖਾਸ ਚੀਜ਼ ਹੈਗੀ ਆ, ਬਟ ਖਾਸ ਚੀਜ਼ ਜਿਹੜੀ ਦੋਸਤੋ ਇਹ ਅੱਜ ਕੱਲ੍ਹ ਬੰਦ ਹੋ ਚੁੱਕੀ ਆ। ਇੱਕ ਆਪਾਂ ਜੇ ਕਹੀਏ ਫਲਾਈਂਗ ਰੈਸਟੋਰੈਂਟ ਸੀਗਾ ਬਣਿਆ ਹੋਇਆ ਇੱਥੇ, ਬਹੁਤ ਹੀ ਖੂਬਸੂਰਤ। ਲਾਸਟ ਟਾਈਮ ਜਦੋਂ ਆਈ ਸੀਗੀ ਤਾਂ ਉਦੋਂ ਥੋੜਾ ਬਿਜ਼ੀ ਹੋਣ ਕਰਕੇ ਇਹਨੂੰ ਅਸੀਂ ਸ਼ੂਟ ਨਹੀਂ ਕਰ ਸਕੇ ਸੀਗੇ। ਤੇ ਹੁਣ ਤੁਹਾਨੂੰ ਲਿਜਾਨੇ ਆ, ਚਿਹਰਾ ਆ, ਸਾਰਾ ਕੁਝ ਹੈਗਾ ਆ, ਬਟ ਇਹ ਜਿਹੜਾ ਐਕਸ਼ਨ ਵਿੱਚ ਸੀਗਾ ਨਾ ਉਹ ਹੋ ਗਿਆ ਹੁਣ ਬੰਦ। ਤੇ ਵੈਸੇ ਤੁਹਾਨੂੰ ਇਹਦੇ ਦਰਸ਼ਨ ਆਪਾਂ ਜ਼ਰੂਰ ਕਰਾ ਦਿੰਨੇ ਆ, ਆ ਜਾਓ। ਤੇ ਸਾਹਮਣੇ ਦੋਸਤੋ ਦੇਖ ਸਕਦੇ ਆ ਇੱਕ ਬਹੁਤ ਹੀ ਖੂਬਸੂਰਤ ਹਵਾ ਦੇ ਵਿੱਚ ਉੜਨ ਵਾਲਾ ਇਹ ਰੈਸਟੋਰੈਂਟ ਸੀਗਾ ਤੇ ਕਾਫੀ ਵਲੌਗਰਸ ਨੇ ਇਹਨੂੰ ਕਵਰ ਵੀ ਕੀਤਾ ਸੀਗਾ। ਹਵਾ ਦੇ ਵਿੱਚ ਬੈਠ ਕੇ ਖਾਣੇ ਵੀ ਖਾਧੇ ਸੀ ਉਹਨਾਂ ਨੇ ਤੇ ਆਨੰਦ ਵੀ ਮਾਣੇ ਸੀ, ਕਿਉਂਕਿ ਸਪੈਸ਼ਲੀ ਜਿੱਦਾਂ ਮੈਂ ਗੱਲ ਕੀਤੀ ਹੈ ਕਿ ਰਾਤ ਨੂੰ ਇੱਥੇ ਮਾਹੌਲ ਦੇਖਣ ਵਾਲਾ ਹੁੰਦਾ, ਲਾਈਟਾਂ ਜੱਗੀਆਂ ਹੁੰਦੀਆਂ, ਬਹੁਤ ਖੂਬਸੂਰਤ ਦ੍ਰਿਸ਼ ਜਿਹੜਾ ਦੇਖਣ ਨੂੰ ਮਿਲਦਾ ਆ। ਇਸ ਟਾਈਮ ਇਹ ਵਿਚਾਰਾ ਖਸਤਾ ਹਾਲਤ ਦੇ ਵਿੱਚ ਆਪਾਂ ਕਹਿ ਸਕਦੇ ਇਹਨੂੰ ਕਿ ਖਸਤਾ ਹਾਲਤ ਦੇ ਵਿੱਚ ਆ, ਚੇਅਰਾਂ ਦੇ ਉੱਤੇ ਕਵਰ ਚੜੇ ਹੋਏ ਆ।
ਇਹ ਜੀ ਫਲਾਈਂਗ ਰੈਸਟੋਰੈਂਟ, ਕਿਸੇ ਵੇਲੇ ਇਹਦੇ ਉੱਤੇ ਯੰਗਸਟਰ ਜਿਹੜੇ ਹੈਗੇ ਆ ਉਹ ਆਣ ਕੇ ਇੱਥੇ ਆਪਣੇ vlogs ਬਣਾਉਂਦੇ ਸੀ, ਬੈਠ ਕੇ ਖਾਣਾ ਖਾਂਦੇ ਸੀ, ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਆਉਂਦੇ ਸੀਗੇ ਇਸ ਨੂੰ ਆਨੰਦ ਮਾਣਨ ਵਾਸਤੇ। ਤੇ ਕਿਉਂਕਿ ਇੱਦਾਂ ਦੀਆਂ ਚੀਜ਼ਾਂ ਦੋਸਤੋ ਆਉਂਦੀਆਂ ਹੈਗੀਆਂ ਫੋਰਨ ਦੇ ਵਿੱਚ, ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ ਚੱਲਦੀਆਂ ਆ, ਕਿਉਂਕਿ ਬਹੁਤ ਚੀਜ਼ਾਂ ਇੱਦਾਂ ਦੀਆਂ ਹੋਰ ਵੀ ਉੱਥੇ ਹੈਗੀਆਂ ਆ, ਰਾਈਡਸ ਜਿਹੜੀਆਂ ਹੈਗੀਆਂ ਬਹੁਤ ਹੀ ਹਾਈਟ ਵਾਲੀਆਂ ਹੈਗੀਆਂ, ਲੋਕੀ ਜਿਹੜੇ ਆ ਇਹਨਾਂ ਚੀਜ਼ਾਂ ਨੂੰ ਆਨੰਦ ਮਾਣਦੇ ਆ। ਬਟ ਕਿਤੇ ਨਾ ਕਿਤੇ ਜਾ ਕੇ ਸਾਡੀਆਂ ਇਹ ਚੀਜ਼ਾਂ ਜਿਹੜੀਆਂ ਨਾ, ਅਸੀਂ ਜਿਹੜੇ ਆਪਾਂ ਕਹਿ ਲਈਏ ਕਿ ਦੇਸੀ ਲੋਕ ਹੈਗੇ ਆ, ਉਹ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਨਕਾਰ ਹੀ ਦਿੰਦੇ ਆ। ਤੇ ਇਸ ਕਰਕੇ ਇਸ ਵਿਚਾਰੀ ਇਸ ਫਲਾਈਂਗ ਰੈਸਟੋਰੈਂਟ ਦੀ ਜੋ ਖਸਤਾ ਹਾਲਤ ਹੋਈ ਆ, ਹੁਣ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਆਵਾਜ਼ਾਂ ਲਾ ਰਹੀ ਆ ਵਿਚਾਰੀਆਂ, ਕਾਲੀਆਂ ਕਵਰਸ ਪਾ ਕੇ ਚੇਅਰਾਂ ਜਿਹੜੀਆਂ ਆ, ਇੱਥੇ ਲੱਖਾਂ ਰੁਪਈਆ ਲੱਗਾ ਹੋਊਗਾ। ਤੇ ਹੁਣ ਇਹਦੀ ਹਾਲਤ ਜਿਹੜੀ ਹੈਗੀ ਆ, ਆਪਾਂ ਘੁਮਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇਹਦੀ ਵਿਚਾਰੇ ਦੀ ਹਾਲਤ ਜਿਹੜੀ ਆ ਕੀ ਬਣੀ ਹੋਈ ਆ। ਇੱਧਰਲੇ ਪਾਸੇ ਇਹਦੇ ਰੋਪਸ ਪਏ ਆ ਜਿਹੜੇ ਕ੍ਰੇਨ ਦੇ ਵਿੱਚ ਪਾ ਕੇ ਇਹਨੂੰ ਉੱਪਰ ਹਵਾ ਦੇ ਵਿੱਚ ਲੈ ਕੇ ਜਾਂਦੇ ਸੀਗੇ। ਤੇ ਅੱਜ ਇਹ ਆਵਾਜ਼ਾਂ ਲਾ ਰਹੇ ਆ ਕਿ ਇਹਦੀ ਥੋੜ੍ਹੀ ਕੁ ਮੁਰੰਮਤ ਕਰਕੇ ਜੇ ਸਾਨੂੰ ਫਲਾਈਂਗ ਉੱਪਰ ਨਹੀਂ ਲੈ ਕੇ ਜਾਣਾ ਤਾਂ ਥੱਲੇ ਇੱਥੇ ਹੀ ਬੈਠ ਕੇ ਕੋਈ ਬਾਹਰ ਇਹਦਾ ਕੁਛ ਇੱਦਾਂ ਦਾ ਬਣਾ ਦੇਵੋ ਕਿ ਜਿਹਦੇ ਥੱਲੇ ਹੀ ਬੈਠ ਕੇ ਅਸੀਂ ਇਹਨੂੰ ਆਨੰਦ ਮਾਣ ਸਕੀਏ, ਕਿਉਂਕਿ ਬਹੁਤ ਖੂਬਸੂਰਤ ਬਣਿਆ ਆ, ਇਹਦਾ ਯੂਟਿਲਾਈਜ਼ ਕਰ ਸਕਦੇ ਆ ਹਜੇ ਵੀ, ਕਿਉਂਕਿ ਬਾਹਰ ਮਾਹੌਲ ਜਿਹੜਾ ਹੈਗਾ ਕਿ ਚੇਅਰਾਂ ਬਣੀਆਂ ਪਈਆਂ, ਸਾਰਾ ਕੁਛ ਹੈਗਾ ਆ। ਬਟ ਜੇਕਰ ਇਹਨੂੰ ਰੋਟੇਟਿੰਗ ਰੈਸਟੋਰੈਂਟ ਬਣਾ ਦੇਣ ਰਾਦਰ then flying, ਤੇ ਫਿਰ ਵੀ ਇਹ ਯੂਟਿਲਾਈਜ਼ ਹੋ ਸਕਦਾ ਆ। ਉਮੀਦ ਕਰਦੀ ਹਾਂ ਕਿ ਨੈਕਸਟ ਟਾਈਮ ਜਦੋਂ ਆਵਾਂਗੇ, ਕੋਈ ਨਾ ਕੋਈ ਬ੍ਰੇਨ ਜਿਹੜਾ ਹੈਗਾ ਆ ਇਸ ਰੈਸਟੋਰੈਂਟ ਨੂੰ ਦੁਬਾਰੇ ਖੋਲ੍ਹ ਕੇ ਤੇ ਸਾਡੇ ਵਰਗਿਆਂ ਲਈ, ਜਿੱਦਾਂ ਕਹਿੰਦੇ ਹੁੰਦੇ ਆ ਨਾ, ਬਹੁਤ ਹੀ ਵਧੀਆ ਇੱਕ ਖਾਣ ਪੀਣ ਦੀ ਸਪੇਸ ਜਿਹੜੀ ਆ, ਥਾਂ ਹੈਗੀ ਆ, ਉਹ ਬਣਾਊਗਾ। ਤੇ ਚੱਲਦੇ ਹਾਂ ਆਪਾਂ ਦੋਸਤੋ ਅੱਗੇ ਵੀ, ਤੇ ਅੱਗੇ ਜਿਹੜੇ ਸਟੋਰਸ ਹੈਗੇ ਆ ਨਾ, ਉਹ ਵੀ ਤੁਹਾਨੂੰ ਦਿਖਾਲਦੇ ਆ ਕਿ ਕਿਹੜੇ ਕਿਹੜੇ ਸਟੋਰ ਇਸ ਆਪਾਂ ਕਹਿ ਲਈਏ ਕਿ ਕਮਰਸ਼ੀਅਲ ਜਿਹੜੀ ਇਹ ਆਊਟਲੈਟਸ ਹੈਗੀਆਂ ਆ, ਉਹਦੇ ਵਿੱਚ ਕਿਹੜੇ ਆ। ਆ ਜਾਵੋ। ਤੇ ਦੋਸਤੋ, ਆਹ ਜਿਹੜੀ ਥਾਂ ਤੁਹਾਨੂੰ ਦਿਖਾ ਰਹੇ ਆ, ਇੱਥੇ ਵੀ ਇੱਕ, ਕਿਉਂਕਿ ਰੈਸਟੋਰੈਂਟ ਦੇ ਨਾਲ ਲੋਕ ਖਾਣ ਆਉਂਦੇ ਸੀਗੇ, ਤੇ ਇੱਧਰਲੇ ਪਾਸੇ ਮੈਨੂੰ ਯਾਦ ਹੈਗਾ ਆ ਕਿ ਸ਼ਾਇਦ ਬੱਚਿਆਂ ਦੇ ਲਈ ਇੱਥੇ ਉਹਨਾਂ ਨੇ ਇੱਕ ਐਕਟੀਵਿਟੀ ਦਾ ਬਣਾਇਆ ਸੀਗਾ, ਤੇ ਉੱਧਰ ਵੀ ਆਪਾਂ ਕਹਿ ਲਈਏ ਕਿ ਜਿਹੜੀ ਜੰਪ ਕਰਨ ਨੂੰ ਬੱਚਿਆਂ ਦੇ ਉੱਥੇ ਲਾਈ ਹੋਈ ਆ। ਤੇ ਇੱਦਾਂ ਦਾ ਕਈ ਕੁਛ ਇੱਥੇ ਬੱਚਿਆਂ ਦੇ ਲਈ ਫੈਮਿਲੀ ਐਕਟੀਵਿਟੀਜ਼ ਵਾਸਤੇ ਸਪੇਸ ਜਿਹੜੀ ਬਣਾਈ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਮਾਰਕਸ ਜਿਹੜੇ ਆ ਪਏ ਆ, ਬਟ ਉਹ ਹੁਣ ਇੱਥੋਂ ਹਟਾ ਦਿੱਤੀ ਗਈ ਆ, ਚੱਕ ਦਿੱਤੀ ਗਈ, ਕਿਉਂਕਿ ਉਹ ਵੀ ਇਸ ਰੈਸਟੋਰੈਂਟ ਦਾ ਹੀ ਪਾਰਟ ਸੀਗਾ। ਕਿਉਂਕਿ ਜਦੋਂ ਫੈਮਿਲੀਜ਼ ਇੱਥੇ ਆਉਂਦੀਆਂ ਸੀ ਤੇ ਬੱਚਿਆਂ ਦੇ ਲਈ ਇੰਟਰਟੇਨਮੈਂਟ ਵਾਸਤੇ ਇਹ ਏਰੀਆ ਬਣਾਇਆ ਗਿਆ ਸੀਗਾ। ਬਟ ਹੁਣ ਜਿਹੜਾ ਹੈਗਾ ਆ, ਐਟ the moment ਵਿਚਾਰਾ ਆਵਾਜ਼ਾਂ ਲਾ ਰਿਹਾ ਕਿ ਕੋਈ ਨਾ ਕੋਈ ਆਵੇ ਇੱਦਾਂ ਦਾ ਦਿਮਾਗ ਵਾਲਾ ਬੰਦਾ ਤੇ ਜਿਹੜਾ ਮੈਨੂੰ ਆਣ ਕੇ ਆਬਾਦ ਕਰੇ। ਤਾਂ ਉਮੀਦ ਕਰਦੇ ਹਾਂ ਕੋਈ ਨਾ ਕੋਈ ਇੱਦਾਂ ਦਾ ਸ਼ਖਸ ਜ਼ਰੂਰ ਆਊਗਾ ਕਿ ਇਸ ਡੁੱਬਦੀ ਬੇੜੀ ਨੂੰ ਤਾਰਨ ਵਾਲਾ, ਕਿਉਂਕਿ ਬਹੁਤ ਹੀ ਖੂਬਸੂਰਤ ਥਾਂ ਆ। ਤੇ ਇੱਧਰਲੇ ਪਾਸੇ ਦੋਸਤੋ ਖਾਣੇ ਪੀਣੇ ਦਾ ਸਭ ਤੋਂ ਵਧੀਆ ਸਾਗਰ ਰਤਨਾ, ਜਿਨ੍ਹਾਂ ਦਾ ਆਪਾਂ ਕਹਿ ਲਈਏ ਕਿ ਵੈਜੀਟੇਰੀਅਨ ਫੂਡ ਜਿਹੜਾ ਹੁੰਦਾ ਹੈ ਨਾ, ਬਹੁਤ ਹੀ ਵਧੀਆ ਆ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਖਾਣ ਪੀਣ ਦਾ ਇੱਥੇ ਕਾਫੀ ਪ੍ਰਬੰਧ ਆ। ਤੇ ਇੱਧਰ ਵੀ ਜੇ ਆਪਾਂ ਝਾਤੀ ਮਰਾਈਏ, ਚਾਵਲਾਸ ਜਿਹੜੇ ਆ ਢਾਬਾ ਰੈਸਟੋਰੈਂਟ ਵੀ ਆਪਾਂ ਕਹਿ ਸਕਦੇ ਹਾਂ ਕਿ ਉੱਪਰ ਉਹ ਉਹਨਾਂ ਦਾ ਵੀ ਆਊਟਲੈਟ ਹੈਗੀ ਆ, ਰੈਸਟੋਰੈਂਟ ਹੈਗਾ ਆ। ਮਿਡਲ ਦੇ ਵਿੱਚ ਇੱਥੇ ਬੈਂਚ ਰੱਖੇ ਹੋਏ ਆ। ਜਿੱਦਾਂ ਮੈਂ ਕਿਹਾ ਕਿ ਸ਼ਾਮ ਦਾ ਜੋ ਟਾਈਮ ਆ ਸਭ ਤੋਂ ਖੂਬਸੂਰਤ ਟਾਈਮ ਹੈਗਾ ਆ, ਲਾਈਟਾਂ ਲੱਗੀਆਂ ਹੁੰਦੀਆਂ ਆ ਤੇ ਜਿਹਦੇ ਨਾਲ ਇੱਥੇ ਦਾ ਮਾਹੌਲ ਜਿਹੜਾ ਹੈਗਾ ਆ ਬਹੁਤ ਹੀ ਇੱਕ ਖੂਬਸੂਰਤ ਹੁੰਦਾ ਆ। ਤੇ ਅੱਗੇ ਵੀ ਚੱਲਦੇ ਆ ਤਾਂ ਦਿਖਾ ਦਿੰਦੇ ਆ ਕਿ ਰੈਸਟੋਰੈਂਟ ਦੇ ਨਾਲ ਨਾਲ ਜਿਹੜੇ ਹੈਗੇ ਆ ਕੱਪੜੇ ਦੇ ਸਟੋਰ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਆਊਟਲੈਟਸ ਜਿਹੜੀਆਂ ਹੈਗੀਆਂ ਆ। ਲੇਡੀਜ਼ ਫੈਸ਼ਨ ਜਿਹੜਾ ਹੈਗਾ ਆ ਉਹਦੀਆਂ ਵੀ ਸਟੋਰਸ ਹੈਗੇ ਆ। ਜੇ ਆਪਾਂ ਨਾ ਭੁੱਲੀਏ ਕਿ ਸਾਡੇ ਵੀਰ ਭਰਾ ਜਿਹੜੇ ਹੈਗੇ ਆ ਉਹਨਾਂ ਦਾ ਵੀ ਬੰਦੋਬਸਤ ਕੀਤਾ ਹੋਇਆ ਅੱਗੇ ਜਾ ਕੇ, ਉਹਨਾਂ ਵਾਸਤੇ ਵੀ ਹੈਗੇ ਆ। ਤੇ ਬੱਚਿਆਂ ਦੇ ਵਾਸਤੇ ਵੀ ਇੱਧਰਲੇ ਪਾਸੇ ਤੇ ਕੁਛ ਕੁ ਸਟੋਰ ਜਿਹੜੇ ਹੈਗੇ ਆ ਇਹ ਜਿਹੇ ਖੁੱਲਣ ਵਾਲੇ ਆ ਤੇ ਕੁਛ ਕੁ ਜਿਹੜੇ ਹੈਗੇ ਆ ਉਹ ਖੁੱਲ ਚੁੱਕੇ ਆ। ਬੱਚਿਆਂ ਵਾਸਤੇ ਖੂਬਸੂਰਤ। ਤੇ ਅਗਲਾ ਜਿਹੜਾ ਸਟੋਰ ਹੈਗਾ ਆ ਤੁਹਾਨੂੰ ਝਾਤੀ ਮਰਾਨੇ ਆ, ਇਹ ਮਲਟੀ ਜਿੱਦਾਂ ਆਪਾਂ ਜੇ ਕਹਿ ਲਈਏ ਕਿ unisex ladies and male and female ਦੋਨਾਂ ਵਾਸਤੇ ਹੈਗਾ ਆ। ਫੀਮੇਲ ਦੇ ਜਿਹੜੇ ਹੈਗੇ ਆ ਲੇਡੀਜ਼ ਵਾਸਤੇ ਕਾਫੀ ਇੱਥੇ ਹੈਗੇ, ਬਟ ਧੁੱਪ ਕਾਰਨ ਕਰਕੇ, ਗਰਮੀ ਦਾ ਕਾਰਨ ਇਹ ਜਿਹੜਾ ਆ ਉਸ ਕਰਕੇ। ਤੇ ਅੱਗੇ ਸਕਰੀਨ ਵੀ ਲੱਗੀ ਹੋਈ ਆ। ਤੇ ਐਜ਼ I said ਕਿ ਜਿਹੜਾ ਸ਼ਾਮ ਨੂੰ ਤੁਸੀਂ ਆਉਂਦੇ ਆ ਤੇ ਇੱਥੇ ਬਹੁਤ ਖੂਬਸੂਰਤ ਨਜ਼ਾਰਾ ਹੁੰਦਾ ਆ। ਬਟ ਅਸੀਂ ਇੱਧਰ ਆਏ ਹੋਏ ਸੀਗੇ, ਲੰਘ ਰਹੇ ਸੀਗੇ ਤੇ ਸੋਚਿਆ ਕਿ ਤੁਹਾਨੂੰ ਇਹਨਾਂ ਦੀ ਇੱਕ ਝਲਕ ਜਿਹੜੀ ਹੈਗੀ ਆ ਦਿਖਾਲਦੇ ਚੱਲੀਏ।
ਜੇ ਗੱਲ ਕਰੀਏ ਤੇ ਇੱਕ ਬਹੁਤ ਹੀ ਖੂਬਸੂਰਤ ਫੋਰਨ ਟਾਈਪ ਜਿਹੜਾ ਇਹਨੂੰ ਮਾਹੌਲ ਦਿੱਤਾ ਹੋਇਆ ਆ, ਇੱਕ ਲੁੱਕ ਦਿੱਤੀ ਹੈਗੀ ਆ। ਬਟ ਦੇਖਣੇ ਵਾਲੀ ਤਾਂ ਗੱਲ, ਸੋਚਣ ਵਾਲੀ ਗੱਲ ਤੇ ਇਹ ਆ ਕਿ ਅਸੀਂ ਇਦਾਂ ਦੇ ਬਹੁਤ ਹੀ ਥਾਂ ਥਾਂ ਦੇ ਉੱਤੇ ਆਊਟਲੈਟਸ ਜਿਹੜੀਆਂ ਬਣਾਈਆਂ ਹੋਈਆਂ ਆ, ਬਟ ਇਹਨਾਂ ਦੀ ਕੇਟਰਿੰਗ ਜਿਹੜੀ ਆ ਕਿੱਦਾਂ ਦੇ ਲੋਕਾਂ ਵਾਸਤੇ ਕੀਤੀ ਗਈ ਆ? ਕਿਉਂਕਿ ਜੇ ਆਪਾਂ ਗੱਲ ਕਰੀਏ ਗੰਗਾਨਗਰ ਦੀ ਜਾਂ ਜਿਸ ਰੋਡ ਦੇ ਉੱਪਰ ਹੈਗੀ ਆ, ਕਿ ਇਹ ਇੰਨਾ ਵੱਡਾ ਸਟੋਰ, ਇੰਨੇ ਵੱਡੇ ਕਮਰਸ਼ੀਅਲ ਯੂਨਿਟ ਜਿਹੜੇ ਲੈ ਕੇ ਆਂਦੇ ਆ, ਕਿਹਦੇ ਲਈ ਲੈਂਦੇ, ਕਿਹਦੇ ਵਾਸਤੇ ਇਹ ਕੇਟਰ ਕੀਤਾ ਗਿਆ ਆ? ਸਭ ਤੋਂ ਵੱਡੀ ਚੈਲੰਜ ਜਿਹੜੀ ਹੁੰਦੀ ਆ ਕਿ ਇਹਨਾਂ ਸ਼ੋਰੂਮਾਂ ਨੂੰ ਚਲਾਏ ਰੱਖਣਾ, ਜਿਹੜੇ ਬਹੁਤ ਹੀ ਐਕਸਪੈਂਸਿਵ ਹੁੰਦੇ ਆ, ਜਿੱਥੇ ਖਾਣ ਪੀਣ ਦੀਆਂ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨਾ ਬਹੁਤ ਹੀ ਵੱਧ ਚੜ੍ਹ ਕੇ ਐਕਸਪੈਂਸਿਵ ਹੁੰਦੀਆਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਰੈਸਟੋਰੈਂਟਸ, ਫਲਾਈਂਗ ਰੈਸਟੋਰੈਂਟ ਸੀਗਾ, ਉਹਦੇ ਵਿੱਚ ਹਾਲਾਤ ਜਿਹੜੇ ਹੈਗੇ ਆ ਦੇਖਣ ਨੂੰ ਆਪਾਂ ਨੂੰ ਕਿੱਦਾਂ ਦੇ ਮਿਲਣੇ ਆ। ਉਮੀਦ ਕਰਦੇ ਆ ਕਿ ਇਹ ਜਿਹੜੀਆਂ ਆਊਟਲੈਟਸ ਹੈਗੀਆਂ ਆ ਉਹ ਉੱਦਾਂ ਦੀ ਕੰਡੀਸ਼ਨ ਨਹੀਂ ਉਹ ਸਫਰ ਕਰਨਗੀਆਂ ਜਿਹਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਸਫਰ ਕਰਨਾ ਪਵੇ। ਤੇ ਉਮੀਦ ਕਰਦੇ ਆ ਕਿ ਲੋਕੀ ਆਣਗੇ, ਇੰਜੋਏ ਕਰਨਗੇ, ਕੱਪੜੇ ਖਰੀਦਣਗੇ ਤੇ ਟੌਰ ਕੱਢ ਕੇ ਤੇ ਇੱਦਾਂ ਦੀਆਂ ਥਾਂ ਤੇ ਟੌਰ ਕੱਢ ਕੇ ਤੇ ਇੱਦਾਂ ਦੀਆਂ ਥਾਂ ਤੇ ਆਉਣਗੇ। ਤੇ ਨਾਲ ਦੀ ਨਾਲ ਸਾਡੇ ਕੈਮਰਾਮੈਨ ਜੀ ਬੈਕਵਰਡ ਚੱਲਦੇ ਹੋਏ ਆ, ਤਾਂ ਐਕਸੀਡੈਂਟ ਨਹੀਂ ਕਰਨੇ, ਕਿਉਂਕਿ ਐਕਸੀਡੈਂਟ ਬਹੁਤ ਮਾੜੀ ਗੱਲ ਆ। ਤੇ ਇੱਕ ਵਾਰੀ ਪਿੱਛੋਂ ਦੀ ਝਾਤੀ, ਕਿਉਂਕਿ ਸੂਰਜ ਬਹੁਤ ਤਪਦਾ ਆ, ਮੇਰੇ ਖਿਆਲ ਨਹੀਂ ਇੱਧਰੋਂ ਵਧੀਆ ਤਰੀਕੇ ਦੇ ਨਾਲ ਆਣੀ ਫੁਟੇਜ, ਬਟ ਲੈਂਦੇ ਆ ਹੁਣ ਘੁਮਾ ਕੇ ਇੱਕ ਵਾਰੀ ਰਮਨ ਜੀ ਦਿਖਾਲ ਦਿਓ ਤੇ ਚੱਲਦੇ ਆ ਆਪਾਂ ਅੱਗੇ। ਹਜੇ ਵੀ ਕੁਝ ਯੂਨਿਟ ਜਿਹੜੇ ਹੈਗੇ ਆ ਬਣ ਰਹੇ ਆ। ਤੇ ਜੇਕਰ ਮੈਂ ਇੱਧਰਲੇ ਪਾਸੇ ਉੱਪਰਲੀ ਸਾਈਡ ਤੇ ਜਿਹੜਾ ਦਿਖਾਲਾਂ ਤੇ ਉੱਥੇ ਵੀ ਜਿਹੜੇ ਡਰਿੰਕ ਵਗੈਰਾ ਕਰਦੇ ਆ ਉਹਨਾਂ ਦੇ ਲਈ ਸ਼ਾਨਦਾਰ ਇੱਕ ਫੈਂਥਮ ਬਰੂਰੀ ਜਿਹੜੀ ਬਣਾਈ ਗਈ ਆ, ਜਿਹੜੇ ਸ਼ਾਮ ਨੂੰ ਆਣ ਕੇ ਇੱਥੇ ਆਪਣਾ ਠੰਡੀ ਠੰਡੀ ਬੀਰ ਪੀਣਾ ਚਾਹੁੰਦੇ ਆ। ਤਾਂ ਬਰਿਸਟਾ ਕਾਫੀ ਜਿਹੜੀ ਹੈਗੀ ਆ ਉਹ ਵੀ ਥੱਲੇ ਹੈਗੀ ਆ। ਹੁਣ ਇਸ ਟਾਈਮ ਖੁੱਲੀ ਆ ਨਹੀਂ ਖੁੱਲੀ, ਉਹ ਮੈਂ ਚੇਅਰਾਂ ਜਿਹੜੀਆਂ ਬਾਹਰ ਪਈਆਂ ਆ। ਤੇ ਹਾਂਜੀ ਦੋਸਤੋ, ਸੈਰ ਜਿਹੜੀ ਕਰਾਈ ਆ ਤੁਹਾਨੂੰ ਅੱਜ ਮੈਂ ਇਸ ਪ੍ਰੋਜੈਕਟ ਦੀ, ਮੈਨੂੰ ਤਾਂ ਬਹੁਤ ਖੂਬਸੂਰਤ ਲੱਗਾ ਤੇ ਉਮੀਦ ਕਰਦੀ ਹਾਂ ਇਸ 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 ਪ੍ਰੋਜੈਕਟ ਨੂੰ ਤੁਸੀਂ ਵੀ ਬਹੁਤ ਪਸੰਦ ਕਰੋਗੇ। ਤੇ ਜੇਕਰ ਤੁਸੀਂ ਇੱਥੇ ਆਣਾ ਆ ਤੇ ਇਹਦੀ ਲੋਕੇਸ਼ਨ ਆਪਾਂ ਦੱਸਦੇ ਚੱਲੀਏ ਤੁਹਾਨੂੰ, ਗੰਗਾਨਗਰ ਤੋਂ ਸੂਰਤਗੜ੍ਹ ਰੋਡ ਜਿਹੜੀ ਆ, ਅੱਜ ਕੱਲ੍ਹ ਇਸ ਨੂੰ ਐਨ ਐਚ ਸਿਕਸਟੀ ਟੂ ਬਣ ਗਈ ਆ ਇਹ ਜਿਹੜੀ ਹਾਈਵੇ ਆ, ਤੇ ਉਸ ਦੇ ਉੱਪਰ ਆ। ਤੇ ਇਸ ਪ੍ਰੋਜੈਕਟ ਦਾ ਨਾਂ ਵੀ ਐਨ ਐਚ ਸਿਕਸਟੀ ਟੂ ਦੇ ਉੱਪਰ ਰੱਖਿਆ ਹੋਇਆ ਆ। ਤੇ ਜੇਕਰ ਤੁਸੀਂ ਆਉਣਾ ਚਾਹੁੰਦੇ ਆ ਚੰਡੀਗੜ੍ਹ ਤੋਂ ਜਾਂ ਪੰਜਾਬ ਦੇ ਵਿੱਚੋਂ ਕਿਤੇ ਵੀ, ਤੇ ਇਸ ਥਾਂ ਦੇ ਵਿਜ਼ਿਟ ਜਿਹੜਾ ਹੈਗਾ ਜ਼ਰੂਰ ਇਸ ਕਰਿਓ। ਤੇ ਦੋਸਤੋ ਲੈਣੀ ਆ ਇਜਾਜ਼ਤ ਤੇ ਮਿਲਦੇ ਆ ਕਿਸੇ ਹੋਰ ਬਿਊਟੀਫੁਲ ਥਾਂ ਤੇ, ਤਦ ਤੱਕ ਟੇਕ ਕੇਅਰ।